ਇਸ ਸਮੇਂ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਸ਼ੁਭਕਰਨ ਜਿਹੜਾ ਕਿ ਇੱਕ ਨੌਜਵਾਨ ਕਿਸਾਨ ਸੀ ਉਹ ਤੇ ਉਸ ਸਮੇਤ ਪੰਜ ਹੋਰ ਜਾਣਿਆਂ ਦੀ ਸ਼ਹਾਦਤ ਨੂੰ ਲੈ ਕੇ ਇੱਥੇ ਕੈਂਡਲ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ, ਜਿਹਦੀ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਮੋਮਬੱਤੀ ਹੈ ਸ਼ਾਂਤੀ ਦਾ ਪ੍ਰਤੀਕ ਹੈ, ਇਸ ਕਰਕੇ ਅਸੀਂ ਇਹ ਮੋਮਬੱਤੀ ਚਲਾ ਕੇ ਅੱਜ ਸ਼ੰਭੂ ਬਾਰਡਰ ਦੀ ਉਸ ਹੱਦ ਵੱਲ ਜਾਵਾਂਗੇ, ਬੈਰੀਕੇਡਾਂ ਵੱਲ ਜਾਵਾਂਗੇ, ਜਿੱਥੇ ਕਿ ਪੂਰੀ ਤਰ੍ਹਾਂ ਬੈਰੀਕੇਡਿੰਗ ਕਰਕੇ ਰਸਤਾ ਬੰਦ ਕੀਤਾ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਅੱਜ ਇਸ ਕੈਂਡਲ ਮਾਰਚ ਦੀਆਂ ਸ਼ੰਭੂ ਬਾਰਡਰ ਤੋਂ। ਹਾਲਾਂਕਿ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਦੇਸ਼ ਦੇ ਵਿੱਚ ਕੈਂਡਲ ਮਾਰਚ ਕਰਨ ਦੀ ਕਾਲ ਦਿੱਤੀ ਗਈ ਸੀ, ਉਸੇ ਤਹਿਤ ਅੱਜ ਸ਼ੰਭੂ ਦੇ ਉੱਤੇ ਵੀ ਜਿਹੜੀ ਆ ਇਹ ਕਾਲ ਦਾ ਅਸਰ ਦੇਖਣ ਨੂੰ ਮਿਲ ਰਿਹਾ। ਮੋਮਬੱਤੀਆਂ ਚਲਾ ਕੇ ਜਿਹੜਾ ਆ ਇੱਥੋਂ ਮਾਰਚ ਦੀ ਸ਼ੁਰੂਆਤ ਕੀਤੀ ਜਾ ਰਹੀ ਆ। ਸੋ ਇਹ ਤਸਵੀਰਾਂ ਨੇ ਸ਼ੰਭੂ ਦੀਆਂ, ਜਿੱਥੇ ਕਿ ਅੱਜ ਜਿਹੜਾ ਸਰਕਾਰਾਂ ਦੇ ਖਿਲਾਫ ਰੋਸ਼ ਇਹਨਾਂ 'ਚ ਪੈਦਾ ਹੋਇਆ, ਉਸ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਉਹਨਾਂ ਜਿਹੜੇ ਨੇ ਡੈਥ ਹੋਈ ਆ ਉਹਨਾਂ ਦੀ ਡੈਥ ਨੂੰ ਸਮਰਪਿਤ ਜਿਹੜਾ ਆ ਇੱਥੋਂ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਸ਼ਹਾਦਤ ਦੀ ਗੱਲ ਕਰ ਰਹੇ ਨੇ, ਸ਼ਹੀਦਾਂ ਦੀ ਇਹ ਜਿਹੜੀ ਗੱਲ ਕਰ ਰਹੇ ਨੇ, ਕਿਉਂਕਿ ਕੇਵਲ ਪੰਜ ਨੇ ਜਿਹੜੇ ਜਥੇਬੰਦੀਆਂ ਦੇ ਵਿੱਚ ਜਿਹੜੇ ਡੈਥ ਹੁੰਦੀ ਆ, ਜਿਹੜੀ ਡੈਥ ਹੁੰਦੀ ਆ ਉਸੇ ਡੈਥ ਨੂੰ ਸਮਰਪਿਤ ਜਿਹੜਾ ਆ ਇੱਥੇ ਕੈਂਡਲ ਮਾਰਚ ਉਹ ਕੱਢਿਆ ਜਾ ਰਿਹਾ, ਜਿਹਦੀਆਂ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ। ਇਹ ਤਸਵੀਰਾਂ ਨੇ ਕੈਂਡਲ ਮਾਰਚ ਦੀਆਂ ਤਸਵੀਰਾਂ ਨੇ ਇਸ ਸਮੇਂ। ਬਹਿਰਾਮ ਕੇ ਸਾਡੇ ਨਾਲ, ਬਹਿਰਾਮ ਕੇ ਜੀ, ਕੀ ਕਹੋਗੇ ਕੈਂਡਲ ਮਾਰਚ?
ਦੇਖੋ, ਕੈਂਡਲ ਮਾਰਚ ਇਸ ਵਾਸਤੇ ਜਿਹੜਾ ਉਹ ਕੱਢਿਆ ਜਾ ਰਿਹਾ ਕਿਉਂਕਿ ਇਸ ਮੋਰਚੇ ਦੇ ਵਿੱਚ ਇੱਕ ਨੌਜਵਾਨ ਵੀਰ, ਦੋ ਨੌਜਵਾਨ, ਇੱਕ ਦਾ ਅੱਜ ਐਕਸੀਡੈਂਟ ਹੋਇਆ, ਇਸੇ ਤਰ੍ਹਾਂ ਪੰਜ ਜਿਹੜੀਆਂ ਸ਼ਹੀਦੀਆਂ ਨੇ ਇਸ ਮੋਰਚੇ ਦੇ ਵਿੱਚ ਹੋ ਚੁੱਕੀਆਂ ਨੇ। ਅੱਜ ਦਾ ਦਿਨ ਜਿਹੜਾ ਅਸੀਂ ਸ਼ਹੀਦਾਂ ਨੂੰ ਸਿਜਦਾ ਕਰਨ ਵਾਸਤੇ, ਪ੍ਰਣਾਮ ਕਰਨ ਵਾਸਤੇ ਇਸ ਮੋਰਚੇ ਦੇ, ਸ਼ੰਭੂ ਬਾਰਡਰ ਦੇ ਮੋਰਚੇ ਦੇ ਵਿੱਚੋਂ ਮੋਮਬੱਤੀਆਂ ਜਿਹੜੀਆਂ ਜਗਾ ਕੇ ਉਹਨਾਂ ਨੂੰ ਸਿਜਦਾ ਕੀਤਾ ਹੈਗਾ। ਸਰਕਾਰ ਨੂੰ ਕਿ ਇਦਾਂ ਦੀਆਂ ਘਿਨਾਉਣੀਆਂ ਜਿਹੜੀਆਂ ਹਰਕਤਾਂ ਨੇ ਉਸ ਕਰਨ ਤੋਂ ਬਾਜ ਆਵੇ, ਤੇ ਤਾਂ ਕਰਕੇ ਜਿਹੜਾ ਸਾਡੇ ਨੌਜਵਾਨ ਵੀਰ ਨੇ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਗੋਲੀਆਂ ਦੇ ਨਾਲ ਸ਼ਹੀਦ ਕਰ ਦੇਣਾ, ਤੇ ਮੈਂ ਸਮਝਾਂਗਾ ਵੀ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ।
ਤੁਹਾਨੂੰ ਲੱਗਦਾ ਕਿ ਜੇ ਸਰਕਾਰਾਂ, ਪੰਜਾਬ ਦੀ ਸਰਕਾਰ ਆਪਣਾ ਰੋਲ ਸਹੀ ਟਾਈਮ ਤੇ ਅਦਾ ਕਰਦੀ, ਉਹਨਾਂ ਉੱਤੇ ਰੋਕ ਲਾਉਂਦੀ, ਤਾਂ ਸ਼ਾਇਦ ਇਹ ਮੌਕੇ ਨਹੀਂ ਬਣਨਾ ਸੀ?
ਬਿਲਕੁਲ, ਜਿਸ ਤਰ੍ਹਾਂ ਅਸੀਂ ਪਹਿਲਾਂ ਤੋਂ ਲੈ ਕੇ ਆਪਣੀ ਇਹ ਮੰਗ ਉਠਾਈ ਹੋਈ ਆ, ਜੇ ਉਦੋਂ ਤੋਂ ਲੈ ਕੇ ਇਹ ਮੰਗ ਪੂਰੀ ਹੁੰਦੀ ਤੇ ਅੱਜ ਸਾਡੇ ਸ਼ੁਭਕਰਨ ਵਰਗੇ, ਗੁਰਜੰਟ ਵੀਰ ਵਰਗੇ ਕਦੇ ਵਾਸਤੇ ਸ਼ਹੀਦ ਨਾ ਹੁੰਦੇ। ਇਹ ਜਿਹੜੀਆਂ ਸਰਕਾਰਾਂ ਦੀਆਂ ਨਾਕਾਮੀਆਂ ਰਹੀਆਂ ਨੇ, ਘਾਟਾਂ ਰਹੀਆਂ ਨੇ, ਤੇ ਇਸ ਪਰੋਂ ਅਸੀਂ ਦੁਬਾਰਾ ਫਿਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਤੇ ਤੁਸੀਂ ਜਲਦੀ ਤੋਂ ਜਲਦੀ ਕਿਸਾਨਾਂ ਦੇ ਮਸਲੇ ਨੂੰ ਜਿਹੜੇ ਨੇ ਹੱਲ ਕਰੋ।
ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ ਤੇ ਤਮਾਮ ਜਿਹੜੀਆਂ ਸ਼ਹਾਦਤਾਂ, ਪੰਜ ਜਣੇ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਲੈ ਕੇ ਇਹ ਕੈਂਡਲ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ, ਜਿਹਦੀ ਸ਼ੁਰੂਆਤ ਇਸੇ ਮੋਰਚੇ ਤੋਂ ਹੋਈ ਹੈ ਤੇ ਆਖਿਰ ਉਹ ਬੈਰੀਕੇਡਸ ਵੱਲ ਜਿਹੜਾ ਜਾਇਆ ਜਾ ਰਿਹਾ। ਤਸਵੀਰਾਂ ਆਪਣੇ ਆਪ 'ਚ ਬੋਲਦੀਆਂ ਨੇ, ਤਸਵੀਰਾਂ ਜੋ ਨੇ ਮੌਕੇ ਦੀਆਂ ਉਹ ਦੱਸ ਰਹੀਆਂ ਨੇ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਮੋਮਬੱਤੀ, ਹਨੇਰੇ ਨੂੰ ਦੂਰ ਕਰਨ ਲਈ ਜਿਹੜੀ ਇੱਕ ਮੋਮਬੱਤੀ ਚਲਾਈ ਜਾਂਦੀ ਆ, ਉਸ ਮੋਮਬੱਤੀ ਦੇ ਜਿਹੜਾ ਆ ਇੱਥੇ ਚਲਾ ਕੇ ਹਨੇਰੇ ਨੂੰ ਦੂਰ ਕੀਤਾ ਜਾ ਰਿਹਾ। ਸੋ ਇਹ ਆ ਉਹ ਕੈਂਡਲ ਮਾਰਚ ਜਿਹੜਾ ਇੱਥੇ ਕੀਤਾ ਜਾ ਰਿਹਾ ਆ। ਤਸਵੀਰਾਂ ਨੇ ਇਸ ਸਮੇਂ ਸ਼ੰਭੂ ਦੀਆਂ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਸੋ ਬਿਲਕੁਲ ਇਹ ਆਪਣੇ ਆਪ 'ਚ ਮੂੰਹੋਂ ਬੋਲਦੀਆਂ ਤਸਵੀਰਾਂ ਨੇ ਜਿਹੜੇ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਇਹ ਦਿਖਾ ਰਹੇ ਹਾਂ ਕਿ ਅੰਦੋਲਨ ਜਿਹੜਾ ਆ ਉਹ ਕੀਤਾ ਗਿਆ।
ਉਹਦੀ ਖਾਤਰ ਜਿਹੜੀ ਸ਼ਹਾਦਤ ਦਿੱਤੀ ਹੈ ਅਜਾਈ ਨਹੀਂ ਜਾਊਗੀ ਤੇ ਇਹ ਜਿਹੜਾ ਆਪਣਾ ਅੰਦੋਲਨ ਨੂੰ ਹੋਰ ਬਲ ਬਖਸ਼ੂਗੀ ਤੇ ਜਿੱਤ ਜਿੱਤ ਤੱਕ
ਬਾਪੂ ਚੱਲਣ ਜਾਣ ਦੋ।
ਵੀ ਉਹਨਾਂ ਨੇ ਆਪਣਾ ਲੋਕਾਂ ਨੇ ਆਪਣੇ ਮਨਾਂ ਤੇ ਵਸਾ ਲਿਆ।
ਹਾਂ ਦੇਖੋ, ਸ਼ੁਭਕਰਨ ਸਿੰਘ ਜੀ ਜਿਹੜੇ ਜਿਨ੍ਹਾਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਔਰ ਚਾਰ ਪੰਜ ਸਾਡੇ ਹੋਰ ਅੰਦੋਲਨ 'ਚ ਸ਼ਹੀਦ ਹੋਇਆ, ਜਾਂ ਇਹਦੋਂ ਪਹਿਲੋਂ ਦਿੱਲੀ ਦੇ ਦਿਨੇ ਵੀ ਅੰਦੋਲਨ ਹੈ, ਜਿੰਨੇ ਲਹਿਰਾਂ ਦੇ ਸ਼ਹੀਦ ਆ ਉਹਨਾਂ ਦੀ ਯਾਦ ਵਿੱਚ ਅੱਜ ਸ਼ੰਭੂ ਤੇ ਤੇ ਖਨੌਰੀ ਬਾਰਡਰ ਤੇ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ। ਔਰ ਉਸ ਕੈਂਡਲ ਮਾਰਚ ਕਰਕੇ ਫੇਰ ਸਰਕਾਰ ਨੂੰ ਯਾਦ ਦਿਵਾ ਰਹੇ ਵੀ ਸਾਡੀਆਂ ਕਿੰਨੀਆਂ ਕੁ ਜਾਨਾਂ ਲੈਣੀਆਂ, ਤੁਸੀਂ ਸਾਡਾ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਦਿਓ, ਤੁਸੀਂ ਸਮੁੱਚੇ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰ ਦਿਓ, ਤੁਸੀਂ ਜਿਹੜਾ ਵਾ ਇਹਦੋਂ ਗਾਹਾਂ ਸਾਡੇ ਸਾਰੇ ਕੇਸ ਵਾਪਸ ਲਾ ਦਿਓ, ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਦਵਾ ਦਿਓ, ਇਹਦੋਂ ਗਾਹਾਂ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਤੇਈ ਬਣਾਇਆ ਉਹਨੂੰ ਵਾਪਸ ਲਓ, ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢੋ, ਡਬਲਯੂ ਟੀ ਓ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰੋ। ਤੋ ਇਹਨਾਂ ਮੰਗਾਂ ਲਈ ਜਿਹੜਾ ਅੱਜ ਦਾ ਰੋਸ ਮਾਰਚ ਸੀਗਾ। ਤੋ ਮੈਨੂੰ ਜੇ ਜਗ੍ਹਾ ਦੋਗੇ ਤੁਹਾਨੂੰ ਸੀਨ ਹੋਰ ਵਧੀਆ ਕਰਾ ਕੇ ਦਿਖਾ ਲੂੰਗਾ। ਹਾਂ, ਆ ਜਿਹੜੀ ਸੰਵਿਧਾਨ ਦੀ ਪੰਜਵੀਂ ਧਾਰਾ ਵਾ ਉਹ ਵੀ। ਧੰਨਵਾਦ ਪ੍ਰੈਸ ਵਾਲਿਓ।
ਸਰਵਣ ਸਿੰਘ ਪੰਧੇਰ ਨੇ ਜਿਹੜੇ ਕਿ ਇੱਥੇ ਅੱਜ ਜਿਹੜਾ ਗੱਲ ਕਰ ਰਹੇ ਸੀ ਇੱਥੇ, ਤੇ ਤਸਵੀਰਾਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਅਸੀਂ ਇਸ ਸਮੇਂ, ਤਾਜ਼ੀਆਂ ਤਸਵੀਰਾਂ ਇਸ ਬਾਰਡਰ ਦੀਆਂ, ਜਿੱਥੇ ਕਿ ਅੱਜ ਕੈਂਡਲ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ। ਕੈਂਡਲ ਮਾਰਚ ਦੇ ਨਾਲ ਸ਼ਹੀਦਾਂ ਨੂੰ ਜਿਹੜਾ ਉਹ ਯਾਦ ਕੀਤਾ ਜਾ ਰਿਹਾ। ਜਿੱਥੇ ਤੱਕ ਵੀ ਤੁਹਾਡੀ ਜਿਹੜੀ ਨਿਗਾਹ ਜਾਂਦੀ ਹੈ ਉਸ ਕੈਂਡਲ ਮਾਰਚ ਦਾ ਜਿਹੜਾ ਪ੍ਰਤੀਕ ਹੈ, ਤੁਹਾਨੂੰ ਇੱਕ ਪਾਸੇ ਦੋਨੋਂ ਪਾਸੇ ਜਿਹੜਾ ਰਸਤਾ ਜਾਂਦਾ ਹੈ ਦੂਰ ਤੱਕ।
ਅਸੀਂ ਇੱਕ ਵਾਰ ਦਿਖਾਉਣੇ ਆ ਕਿ ਦੇਖੋ ਇਹ ਦੂਰ ਤੱਕ ਇੱਧਰਲੀ ਸਾਈਡ ਜਿੱਧਰ ਮਰਜ਼ੀ ਤੁਸੀਂ ਦੇਖੋ ਕਿ ਦੂਰ ਤੱਕ ਜਿਹੜਾ ਆ ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ। ਬਿਲਕੁਲ ਗਰਾਊਂਡ ਦੀ ਰਿਪੋਰਟ ਦਿਖਾ ਰਹੇ ਆ, ਛੋਟਾ ਬੱਚਾ ਤੱਕ ਜਿਹੜਾ ਆ ਇੱਥੇ ਮੌਜੂਦ ਆ ਆਪਣੇ ਘਰਦਿਆਂ ਦੇ ਨਾਲ, ਤਾਂ ਕਿ ਯਾਦ ਵਾਸਤੇ ਇਹਨੂੰ ਲੈ ਕੇ ਆਇਓ, ਇਹਨੂੰ ਲੈ ਕੇ ਆਇਓ। ਕੀ ਕਹੋਗੇ, ਇਹਨੂੰ ਲੈ ਕੇ ਆਇਓ, ਕੀ ਕਹੋਗੇ, ਅੱਜ ਕੈਂਡਲ ਮਾਰਚ ਸ਼ਾਮਿਲ ਹੋਣਾ ਹੈ?
ਹਾਂਜੀ,
ਸ਼ਰਧਾਂਜਲੀ ਦੇਣ ਆਏ ਜੀ, ਜਿਹੜੇ ਆਪਣੇ ਨੌਜਵਾਨ ਸ਼ਹੀਦ ਹੋਏ ਆ ਜੀ।
ਜੀ ਬਿਲਕੁਲ, ਦੇਖੋ ਛੋਟਾ ਬੱਚਾ ਵੀ ਜਿਹੜਾ ਅੱਜ ਕੈਂਡਲ ਮਾਰਚ ਸ਼ਾਮਿਲ ਹੈ, ਬਜ਼ੁਰਗ ਹੈ ਖੁਦ ਜਿਹੜੀ ਹੈ ਲੱਤ ਨਹੀਂ ਹੈਗੀ ਫਿਰ ਵੀ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਇਆ। ਬਜ਼ੁਰਗੋ ਪੈਰ ਨਹੀਂ ਫਿਰ ਵੀ ਜਜ਼ਬਾ ਤੇ ਅੱਜ ਸ਼ਾਮਿਲ ਹੋਏ।
ਇਹ ਬਹੁਤ ਮੁਸ਼ਕਲ ਦੇ ਨਾਲ ਆਏ ਆ। ਤਰਨ ਤਾਰਨ ਜ਼ਿਲ੍ਹਾ, ਕੁਵਾੜਕਾ ਪਿੰਡ,
ਕਿਵੇਂ ਦੇਖਦੇ ਹੋ ਅੱਜ ਸਾਰੇ ਆ ਕੈਂਡਲ ਮਾਰਚ ਨੂੰ, ਕੀ ਕਹੋਗੇ, ਕੀ ਕਹੋਗੇ?
ਸੋਲਾਂ ਬੰਦੇ ਆਏ ਆ। ਆਏ ਇੱਕ ਲੱਤ ਵੱਢੀ ਜਾਵੇ।
ਸੋ ਬਿਲਕੁਲ ਇੱਕ ਜਿਹੜੀ ਆ ਬਜ਼ੁਰਗਾਂ ਦੀ ਉਹ ਲੱਤ ਨਹੀਂ, ਕਿਸੇ ਨੂੰ ਸੱਟ ਲੱਗੀ ਹੋਈ ਆ, ਕੋਈ ਜਿਹੜਾ ਇੱਥੇ ਆਪ ਖੁਦ ਮੁਹਾਰੇ ਨਹੀਂ ਚੱਲ ਪਾ ਰਿਹਾ, ਪਰ ਕੈਂਡਲ ਮਾਰਚ ਜਿਹੜਾ ਕੀਤਾ ਜਾ ਰਿਹਾ, ਸਿਰੇ ਤੱਕ ਜਿਹੜੀਆਂ ਮੋਮਬੱਤੀਆਂ ਲਾਈਆਂ ਨੇ। ਲੱਗਦਾ ਕਿ ਜੇ ਪੰਜਾਬ ਸਰਕਾਰ ਰੋਲ ਪਹਿਲਾਂ ਸਹੀ ਅਦਾ ਕਰਦੀ, ਪਹਿਲਾਂ ਹੀ ਉਹਨਾਂ ਨੂੰ ਰੋਕਦੀ ਤਾਂ ਅੱਜ ਇਹ ਨੌਬਤ ਨਾ ਆਉਂਦੀ।
ਬਿਲਕੁਲ ਸਹੀ ਹੈ ਜੀ। ਦੇਖੋ, ਇਹ ਅਸੀਂ ਗੱਲ ਕਹਾਂਗੇ, ਪੰਜਾਬ ਸਰਕਾਰ ਜੇ ਪਹਿਲਾਂ ਉੱਥੇ ਆ ਕੇ ਆਪਣੀ ਫੋਰਸ ਅੱਗੇ ਕਰ ਦਿੰਦੀ, ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਏ ਆ ਉਹ ਸ਼ੁਭਕਰਨ ਸਿੰਘ ਜੀ ਉਹ ਸ਼ਹੀਦ ਨਾ ਹੁੰਦੇ ਤੇ ਜਿਹੜੇ ਸਾਡੇ ਬੰਦੇ ਚੱਕੇ ਉਹ ਨਾ ਚੱਕੇ ਜਾਂਦੇ। ਮੈਂ ਇਹ ਅੱਜ ਵੀ ਕਹੂੰਗਾ ਸੀਐਮ ਮਾਨ ਨੂੰ ਵੀ ਤੁਸੀਂ ਕਿਸਾਨ ਅਤੇ ਅਸੀਂ ਕਹਾਉਂਦੇ ਹੋ, ਪਰ ਤੁਸੀਂ ਹੁਣ ਤੱਕ ਉਹਨਾਂ ਦੇ ਵਿਰੁੱਧ ਪਰਚੇ ਕਿਉਂ ਨਹੀਂ ਦਰਜ ਕਰ ਰਹੇ ਜਿਨ੍ਹਾਂ ਦੇ ਤਿੰਨ ਸੌ ਦੋ ਦੇ ਪਰਚੇ ਦਰਜ ਹੋਣੇ? ਜਾਂ ਕੀ ਤੁਹਾਡੀ ਮਜਬੂਰੀ ਹੈ? ਤੁਸੀਂ ਆਪਣਾ ਜਿਹੜਾ ਚਿਹਰਾ ਸਪਸ਼ਟ ਕਰੋ, ਕਿਉਂਕਿ ਤੁਸੀਂ ਜ਼ਰੂਰ ਇੱਕ ਕਰੋੜ ਦੀ ਰਾਸ਼ੀ ਕਹਤੇ ਆ, ਨੌਕਰੀ ਵੀ ਕਹਤੇ ਆ, ਪਰ ਇਹ ਜ਼ਰੂਰੀ ਹੈ ਵੀ ਜਿਹੜਾ ਨੇ ਇਹ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਜੋ ਬਹੁਤ ਜ਼ਰੂਰੀ ਹੈ।
ਤਸਵੀਰਾਂ ਦੇਖੋ, ਇਸ ਸਮੇਂ ਮੋਮਬੱਤੀਆਂ ਲਾ ਕੇ ਲਾਈਨਾਂ ਦੇ ਵਿੱਚ ਇਹ ਤਮਾਮ ਜਿਹੜੇ ਲੋਕ ਨੇ ਇਹ ਖੜੇ ਨਜ਼ਰ ਆ ਰਹੇ ਨੇ ਤੇ ਨਾਰੇ ਵੀ ਲਾ ਰਹੇ ਨੇ ਤੇ ਆਖਿਰਕਾਰ ਉਹਨਾਂ ਸ਼ਹੀਦਾਂ ਨੂੰ ਯਾਦ ਵੀ ਕਰ ਰਹੇ ਨੇ। ਇੱਕ ਵੱਖਰਾ ਜਿਹੜਾ ਇੱਥੇ ਨਜ਼ਾਰਾ, ਵੱਖਰੀ ਤਸਵੀਰ ਆ ਜਿਹੜੀ ਉਹ ਨਜ਼ਰ ਆ ਰਹੀ ਹੈ। ਤਮਾਮ ਜਿੱਥੇ ਤੱਕ ਨਜ਼ਰ ਜਾਂਦੀ ਹੈ ਉੱਥੇ ਤੱਕ ਹੀ ਦੋਨਾਂ ਪਾਸਿਓਂ, ਕਿਉਂਕਿ ਇਹ ਬਿਲਕੁਲ ਜਿਹੜਾ ਰਸਤਾ ਹੈ ਇਹ ਰਸਤਾ ਜਾਂਦਾ ਹੈ ਸਿੱਧਾ ਅੰਬਾਲਾ ਨੂੰ, ਇਹ ਰਸਤਾ ਦਿੱਲੀ ਨੂੰ ਜਾਂਦਾ, ਜਿਹਨੂੰ ਬੈਰੀਕੇਡ ਲਾ ਕੇ ਬੰਦ ਕੀਤਾ ਗਿਆ। ਆਖਿਰਕਾਰ ਰੋਸ਼ ਹੈ, ਰੋਸ਼ ਹੈ ਸ਼ਹਾਦਤ ਦਾ, ਰੋਸ਼ ਹੈ ਉਹਨਾਂ ਪੰਜ ਜਾਣੇ ਦਾ, ਪੰਜ ਕਿਸਾਨਾਂ ਦਾ, ਜਿਨ੍ਹਾਂ ਚੋਂ ਦੋ ਨੌਜਵਾਨ ਵੀ ਸ਼ਾਮਿਲ ਹੈ, ਜਿਹੜੇ ਕਿ ਇਸ ਧਰਨੇ ਦੌਰਾਨ ਆਪਣੀ ਜਾਨ ਗਵਾ ਚੁੱਕੇ ਨੇ, ਜਿਨ੍ਹਾਂ ਇੱਕ ਨੂੰ ਗੋਲੀ ਲੱਗਦੀ ਹੈ ਸ਼ੁਭਕਰਨ ਨੂੰ, ਜਿਹਦਾ ਦਾਅਵਾ ਇਹਨਾਂ ਨੇ ਕੀਤਾ ਤੇ ਹਾਲਾਂਕਿ ਉਸ ਦਾ ਪੋਸਟਮਾਰਟਮ ਹੋਣਾ ਬਾਕੀ ਹੈ, ਪਰ ਫਿਰ ਵੀ ਅੱਜ ਜਿਹੜਾ ਆ ਇੱਥੇ ਦੂਰ ਤੱਕ ਕੈਮਰਾ ਘੁਮਾ ਕੇ ਦਿਖਾਈਏ ਤਾਂ ਬਿਲਕੁਲ ਦੂਰ ਤੱਕ ਜਿਹੜਾ ਆ ਮੋਮਬੱਤੀਆਂ ਲਾ ਕੇ ਜਿਹੜਾ ਅੱਜ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ, ਯਾਦ ਕੀਤਾ ਜਾ ਰਿਹਾ ਆ। ਸੋ ਆਪਣੇ ਆਪ 'ਚ ਬੜੀਆਂ ਖੂਬਸੂਰਤ ਤਸਵੀਰਾਂ ਨੇ ਜਿਹੜੀਆਂ ਕਿ ਅੱਜ ਇੱਥੇ ਆਪ ਮੁਹਾਰੇ ਜਿਹੜੇ ਤਸਵੀਰਾਂ ਉਹ ਬੋਲਦੀਆਂ ਨਜ਼ਰ ਆਉਂਦੀਆਂ ਨੇ ਕਿ ਕਿਸ ਤਰੀਕੇ ਨਾਲ ਅੱਜ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਚੇਤੇ ਕੀਤਾ ਜਾ ਰਿਹਾ। ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਆ ਉੱਥੇ ਤੱਕ ਜਿਹੜਾ ਆ ਇਹ ਬਾਰਡਰ ਨਜ਼ਰ ਆਉਂਦਾ। ਤੇ ਇੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਆਪਣੇ ਆਪ 'ਚ ਇੱਕ ਵੱਖਰੀ ਤਸਵੀਰ ਇਸ ਬਾਰਡਰ ਦੀ, ਇਸ ਸ਼ੰਭੂ ਦੀ, ਜਿਹੜੀ ਕਿ ਇੱਕ ਵੱਖਰਾ ਮੈਸੇਜ ਦੇ ਰਹੀ ਆ, ਸ਼ਾਂਤੀ ਦਾ ਪ੍ਰਤੀਕ ਹੈ। ਇਹ ਮੋਮਬੱਤੀਆਂ ਜਿਹੜੀਆਂ ਇੱਥੇ ਲਾਈਆਂ ਗਈਆਂ, ਸ਼ਾਂਤੀ ਦਾ ਪ੍ਰਤੀਕ ਮੈਸੇਜ ਜਿਹੜਾ ਦਿੱਤਾ ਜਾ ਰਿਹਾ ਉਹਨਾਂ ਤੱਕ ਪਹੁੰਚੂਗਾ, ਲੱਗਦਾ ਕਿ ਵਾਕਈ ਇਸ ਨਾਲ ਕੰਮ ਹੋਊਗਾ।
ਹਾਂ, ਜੇ ਥੋੜੀ ਬਹੁਤੀ ਵੀ ਇਨਸਾਨੀਅਤ ਕਿਤੇ ਬਚੀ ਹੋਈ ਆ ਤਾਂ ਇਹ ਮੈਸੇਜ ਜ਼ਰੂਰ ਪਹੁੰਚਣਾ ਚਾਹੀਦਾ। ਸਾਡੇ ਪੰਜ ਹੁਣ ਤੱਕ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਚੋਂ ਇੱਕ ਨੂੰ ਸਿੱਧੀ ਸਿਰ 'ਚ ਗੋਲੀ ਮਾਰ ਕੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ। ਅੱਜ ਅਸੀਂ ਇੱਥੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦੇ ਰਹੇ ਹਾਂ ਔਰ ਇਹ ਵੀ ਮੰਗ ਕਰਦੇ ਹਾਂ ਕਿ ਸਿਰ ਦੇ ਵਿੱਚ ਗੋਲੀ ਮਾਰ ਕੇ, ਦੇਖੋ ਪੁਲਿਸ ਦਾ ਕੋਈ ਅਸੂਲ ਕਾਨੂੰਨ ਨਹੀਂ ਹੈ, ਇਹ ਪੁਲਿਸ ਦਾ ਕੰਮ ਹੀ ਨਹੀਂ ਹੈ। ਪੁਲਿਸ ਦਾ ਕੰਮ ਹੈ ਜੇ ਕਿਤੇ ਚਲਾਉਣੀ ਵੀ ਪੈਂਦੀ ਹੈ ਗੋਲੀ ਤਾਂ ਉਹ ਪੈਰਾਂ 'ਚ ਮਾਰ ਸਕਦੇ ਆ।
ਅੱਛਾ, ਇੱਕ ਇੱਕ ਗੱਲ ਜ਼ਰੂਰ ਕਮ ਪੁੱਛਾਂਗੇ, ਪੰਜਾਬ ਸਰਕਾਰ ਨੂੰ ਕਿਵੇਂ ਦੇਖ ਰਹੇ ਹੋ? ਜੇਕਰ ਪੰਜਾਬ ਸਰਕਾਰ ਪਹਿਲਾਂ ਹੀ ਇਹਨਾਂ ਨੂੰ ਰੋਕ ਦਿੰਦੀ, ਬਾਰਡਰਾਂ ਅੰਦਰ ਦਾਖਲ ਨਾ ਹੋਣ ਦਿੰਦੀ, ਤਾਂ ਨਾ ਤੁਹਾਨੂੰ ਲੱਗਦਾ ਕਿ ਨਾ ਸਾਡੇ ਬੱਚੇ ਚੱਕੇ ਜਾਂਦੇ, ਨਾ ਜਿਹੜੀ ਸ਼ਹਾਦਤਾਂ ਹੁੰਦੀਆਂ?
ਹਾਂ, ਇਹ ਨਾਕਾਮੀ ਹੈ ਪੰਜਾਬ ਸਰਕਾਰ ਦੀ, ਅਸੀਂ ਇਹਨੂੰ ਨਾਕਾਮੀ ਸਮਝਦੇ ਹਾਂ ਔਰ ਮੰਗ ਕਰਦੇ ਹਾਂ ਕਿ ਕਿਉਂ ਇੱਕ ਕਤਲ ਹੋ ਗਿਆ ਸਾਡੀ ਧਰਤੀ ਤੇ, ਕਿਉਂ ਉਹਨਾਂ ਕਾਤਲਾਂ ਦੇ ਖਿਲਾਫ ਪਰਚਾ ਦਰਜ ਨਹੀਂ ਹੋ ਰਿਹਾ? ਅੱਜ ਇੱਥੋਂ ਜ਼ੋਰਦਾਰ ਅਸੀਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਕਤਲ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸੋ ਬਿਲਕੁਲ ਜਿਨ੍ਹਾਂ ਨੇ ਕਤਲ ਕੀਤਾ, ਕਾਰਵਾਈ ਦੀ ਮੰਗ ਹੈ ਤੇ ਦੂਰ ਤੱਕ ਮੋਮਬੱਤੀਆਂ ਲਾ ਕੇ ਇੱਥੇ ਸੰਘਰਸ਼ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾ ਰਹੀ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖੋ ਜਿੱਥੇ ਇੱਕ ਪਾਸੇ ਜਿਹੜਾ ਸੜਕ ਦੇ ਕਿਨਾਰੇ ਬਿਲਕੁਲ ਮੋਮਬੱਤੀਆਂ ਲਾ ਕੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ। ਇਹ ਮੋਮਬੱਤੀਆਂ ਨੇ ਜਿਹੜੀਆਂ ਉਹੀ ਸ਼ਹੀਦਾਂ ਦੀ ਯਾਦ ਦੇ ਵਿੱਚ ਨੇ। ਬਿਲਕੁਲ ਪੰਜ ਸ਼ਹੀਦਾਂ ਦੀ ਯਾਦ ਦੇ ਵਿੱਚ ਪੰਜ ਮੋਮਬੱਤੀਆਂ ਇੱਥੇ ਲਾ ਦਿੱਤੀਆਂ ਗਈਆਂ ਨੇ। ਸ਼ੁਭਕਰਨ ਦੇ ਨਾਲ ਨਾਲ ਚਾਰ ਹੋਰ ਜਾਣਿਆਂ ਦੀ ਯਾਦ ਦੇ ਵਿੱਚ ਇਹ ਮੋਮਬੱਤੀਆਂ ਜਗਾਈਆਂ ਗਈਆਂ ਨੇ, ਯਾਦ ਕਰਦਿਆਂ ਹੋਇਆਂ ਉਹਨਾਂ ਸ਼ਹੀਦਾਂ ਨੂੰ, ਉਹਨਾਂ ਨੌਜਵਾਨਾਂ ਨੂੰ, ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਆਪਣੀ ਸ਼ਹਾਦਤ ਇਸ ਧਰਨੇ ਲਈ ਦਿੱਤੀ ਆ, ਇਸ ਪ੍ਰੋਟੈਸਟ ਲਈ ਦਿੱਤੀ ਆ। ਯਾਦ ਕੀਤਾ ਜਾ ਰਿਹਾ। ਬਿਲਕੁਲ ਦੂਰ ਤੱਕ ਜਿੱਥੇ ਤੱਕ ਅੰਬਾਲੇ ਨੂੰ ਜਿਹੜਾ ਉਹ ਸੜਕ ਜਾਂਦੀ ਆ, ਰਸਤਾ ਜਾਂਦਾ, ਉੱਥੇ ਤੱਕ ਜਿਹੜਾ ਆ ਇਹ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਕੈਂਡਲ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ। ਬਹੁਤ ਸਾਰੇ ਜਿਹੜੇ ਨੇ ਲੋਕ ਇੱਥੇ ਮੌਜੂਦ ਨੇ, ਚਾਹੇ ਉਹ ਪੈਰ ਤੋਂ ਸਮਰੱਥ ਨਹੀਂ, ਚਾਹੇ ਉਹਨਾਂ ਦੀਆਂ ਜਿਹੜੀਆਂ ਲੱਤਾਂ ਸਹੀ ਨਹੀਂ ਕੰਮ ਕਰਦੀਆਂ, ਫਿਰ ਵੀ ਇੱਕ ਵਾਰ ਤਸਵੀਰਾਂ ਸਾਹਮਣੇ ਦਿਖਾ ਰਹੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਆ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਵੇ ਉੱਥੇ ਤੱਕ ਜਿਹੜਾ ਕੈਂਡਲ ਮਾਰਚ ਉਹ ਕੀਤਾ ਗਿਆ ਆ। ਸੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਸੋ ਇਹ ਤਸਵੀਰਾਂ ਨੇ। ਆਪਾਂ ਇੱਕ ਜਿਹੜੇ ਇੱਕ ਹੋਰ ਲੱਤ ਤੇ ਸੱਟ ਖਾਈ ਮੇਰੇ ਵੀਰ ਬੈਠੇ ਨੇ ਇਸੇ ਧਰਨੇ ਦੌਰਾਨ, ਤੁਸੀਂ ਵੀ ਅੱਜ ਕੈਂਡਲ ਮਾਰਚ ਦੇ ਵਿੱਚ ਆਏ ਹੋ ਤੇ ਇੱਥੇ ਹਜੇ ਵੀ ਦੇਖ ਰਹੇ ਹਾਂ ਕਿ ਪੈਰ ਹਜੇ ਫੱਟੜ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਫੱਟੜ ਵੀ ਹੋ ਕੇ ਆਪਣੇ ਜਿਹੜੇ ਸ਼ਹੀਦ ਸਿੰਘਾਂ ਵਾਸਤੇ ਅੱਜ ਦੁੱਖ ਅਰਜ਼ਾ ਕਰ ਰਹੇ ਹਾਂ, ਉਹਨਾਂ ਦੇ ਅਸੀਂ ਨਾਲ। ਅੱਜ ਕੀ ਦਸੀਏ, ਸਾਡੇ ਅੰਦਰ ਇੰਨੀ ਠੇਸ ਪਹੁੰਚ ਰਹੀ ਹੈ। ਸਾਡਾ ਪੰਜਵਾਂ ਸਿੰਘ ਸ਼ਹੀਦ ਵੀ ਹੋ ਚੁੱਕਿਆ ਅੱਜ। ਅਸੀਂ ਉਸ ਵਾਸਤੇ ਅੱਜ ਕੈਂਡਲ ਮਾਰਚ ਉਸ ਵੀਰ ਵਾਸਤੇ ਕੱਢ ਰਹੇ ਜਿਹੜੇ ਸਿੰਘ ਸਾਡੇ ਘਾਇਲ ਵੀ ਹੋਏ। ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਅਸੀਂ ਇਹ ਅਰਦਾਸ ਕਰਾਂਗੇ।
ਸੋ ਬਿਲਕੁਲ ਜਿਹੜਾ ਅਰਦਾਸ ਕੀਤੀ ਜਾ ਰਹੀ ਹੈ, ਦੂਰ ਤੱਕ ਹੱਥਾਂ 'ਚ ਮੋਮਬੱਤੀਆਂ ਫੜੀਆਂ ਨੇ, ਨਾਲ ਰੋਡ ਤੇ ਮੋਮਬੱਤੀਆਂ ਲਾਈਆਂ ਗਈਆਂ ਨੇ ਤੇ ਕੇਵਲ ਇਸ ਗੱਲ ਦਾ ਜਿਹੜਾ ਆ ਅਹਿਸਾਸ ਕਿ ਅੱਜ ਅਸੀਂ ਨਾਲ ਮੌਜੂਦ ਹੈ, ਇਹ ਅਹਿਸਾਸ ਦਵਾਇਆ ਜਾ ਰਿਹਾ ਕਿ ਅਸੀਂ ਇੱਥੇ ਹੀ ਆ, ਤੁਹਾਡੇ ਲਈ ਹੈ, ਇਹਨਾਂ ਸ਼ਹੀਦਾਂ ਲਈ ਹੈ। ਸੋ ਇਹ ਤਸਵੀਰਾਂ ਨੇ, ਵੱਖਰੀਆਂ ਤਸਵੀਰਾਂ ਜਿਹੜੀਆਂ ਆਪਣੇ ਆਪ 'ਚ ਇੱਕ ਵੱਖਰਾ ਮੈਸੇਜ ਦੇ ਰਹੀਆਂ ਨੇ, ਇੱਕ ਵੱਖਰੀ ਮਿਸਾਲ ਕਾਇਮ ਕਰ ਰਹੀਆਂ ਨੇ। ਇਹ ਮੋਮਬੱਤੀਆਂ ਲੈ ਕੇ ਇੱਥੇ ਅੱਜ ਇਹ ਪਹੁੰਚੇ ਨੇ। ਮੋਮਬੱਤੀਆਂ ਪ੍ਰਤੀਕ ਹੁੰਦੀਆਂ ਨੇ ਚਾਨਣੇ ਦਾ। ਇੱਕ ਮੋਮਬੱਤੀ ਜਿਵੇਂ ਹਨੇਰੇ ਨੂੰ ਦੂਰ ਕਰਦੀ ਹੈ, ਇਹਨਾਂ ਦਾ ਕਹਿਣਾ ਕਿ ਉਸ ਤਰੀਕੇ ਨਾਲ ਅਸੀਂ ਇਹ ਮੋਮਬੱਤੀਆਂ ਲਾਈਆਂ ਤਾਂ ਕਿ ਰੋਸ਼ਨੀ ਹੋ ਸਕੇ ਉਹਨਾਂ ਸਰਕਾਰਾਂ ਤੱਕ ਵੀ, ਰੋਸ਼ਨੀ ਹੋ ਸਕੇ ਉਹਨਾਂ ਲੋਕਾਂ ਤੱਕ ਵੀ ਜਿਹੜੇ ਨੇ ਇੱਥੇ ਸਾਡੇ ਵੱਲ ਕੋਈ ਧਿਆਨ ਨਹੀਂ ਦੇ ਰਹੇ। ਸੋ ਇਹ ਵੱਖਰੀਆਂ ਤਸਵੀਰਾਂ ਨੇ ਉਸ ਨੌਜਵਾਨ ਦੀ ਸ਼ਹਾਦਤ ਨੂੰ ਸਮਰਪਿਤ, ਉਹਨਾਂ ਪੰਜੇ ਕਿਸਾਨਾਂ ਨੂੰ ਸਮਰਪਿਤ ਜਿਹੜੇ ਇਸ ਧਰਨੇ ਦੌਰਾਨ ਆਪਣੀ ਜਾਨ ਗਵਾ ਬੈਠੇ ਨੇ। ਸੋ ਸ਼ੰਭੂ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੱਖਰੀਆਂ ਤਸਵੀਰਾਂ, ਇੱਕ ਵੱਖਰਾ ਮੈਸੇਜ ਜਿਹੜਾ ਦਿੱਤਾ ਜਾ ਰਿਹਾ ਇੱਥੇ। ਤਸਵੀਰਾਂ ਸ਼ੰਭੂ ਦੀਆਂ ਹੀ ਦਿਖਾ ਰਹੇ ਹਾਂ। ਤਸਵੀਰਾਂ ਦੇਖੋ ਕਿ ਜਿੱਥੇ ਤੱਕ ਨਜ਼ਰ ਜਾਵੇ ਬਾਰਡਰ ਨੂੰ ਜਾਂਦੇ ਰਸਤੇ ਤੱਕ, ਉੱਥੇ ਤੱਕ ਹੱਥਾਂ 'ਚ ਮੋਮਬੱਤੀਆਂ ਫੜ ਕੇ ਸਾਡੇ ਬਜ਼ੁਰਗ, ਸਾਡੇ ਨੌਜਵਾਨ ਸ਼ਰਧਾਂਜਲੀ ਦਿੰਦੇ ਨਜ਼ਰ ਆ ਰਹੇ ਨੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਇਸ ਧਰਨੇ ਦੌਰਾਨ ਆਪਣੀ ਜਾਨ ਗਵਾ ਲਈ, ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਆਖਿਰਕਾਰ ਆਪਣੇ ਆਪ ਨੂੰ ਧਰਨੇ ਲਈ ਸਮਰਪਿਤ ਕਰਤਾ। ਤਸਵੀਰਾਂ ਨੇ ਮੂੰਹੋਂ ਬੋਲਦੀਆਂ ਤਸਵੀਰਾਂ, ਇਸ ਸ਼ੰਭੂ ਦੀਆਂ ਤਸਵੀਰਾਂ, ਜਿੱਥੇ ਅੱਜ ਇਹ ਮੋਮਬੱਤੀਆਂ ਜਗਾ ਕੇ ਕੇਵਲ ਪ੍ਰੋਟੈਸਟ ਕੀਤਾ ਜਾ ਰਿਹਾ। ਇੱਕ ਵੱਖਰਾ ਪ੍ਰੋਟੈਸਟ, ਇੱਕ ਵੱਖਰੀ ਤਸਵੀਰ ਹੈ ਜਿਹੜੀ ਆਪਣੇ ਮੂੰਹੋਂ ਬੋਲਦੀ ਹੈ ਕਿ ਸ਼ਾਂਤੀ ਦਾ ਪ੍ਰਤੀਕ ਇਸ ਮੋਮਬੱਤੀ ਨੂੰ, ਹਨੇਰਾ ਦੂਰ ਕਰਨ ਦੇ ਲਈ ਇਸ ਚਾਨਣ ਦਾ ਪ੍ਰਤੀਕ ਮੋਮਬੱਤੀ ਨੂੰ ਅਸੀਂ ਇਸ ਸ਼ੰਭੂ ਵਿਖੇ ਲੈ ਕੇ ਆਏ ਹਾਂ ਤੇ ਰੋਸ਼ਨੀ ਪੈਦਾ ਕਰ ਰਹੇ ਹਾਂ ਤਾਂ ਕਿ ਰੋਸ਼ਨੀ ਉਹਨਾਂ ਸਰਕਾਰਾਂ ਤੱਕ ਪਹੁੰਚ ਸਕੇ, ਰੋਸ਼ਨੀ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਹਨੇਰਾ ਪਾਇਆ ਹੋਇਆ। ਤੇ ਇਹ ਮੋਮਬੱਤੀਆਂ ਅੱਜ ਉਹਨਾਂ ਸ਼ਹੀਦਾਂ ਨੂੰ ਵੀ ਸਮਰਪਿਤ ਨੇ ਜਿਹੜੇ ਕਿ ਇਸ ਧਰਨੇ ਦੇ ਲਈ ਆਪਣੀ ਸ਼ਹਾਦਤ ਦੇ ਗਏ। ਸੋ ਇਹ ਤਸਵੀਰਾਂ ਜਿਹੜੀਆਂ ਜਿੱਥੇ ਤੱਕ ਨਜ਼ਰ ਜਾਵੇ ਉੱਥੇ ਤੱਕ ਇਹ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ, ਇੱਕ ਵੱਖਰੀ ਤਸਵੀਰ ਬਿਆਨ ਕਰ ਰਹੀਆਂ ਨੇ। ਆਖਿਰਕਾਰ ਇਸ ਧਰਨੇ ਦੇ ਮੂਵਮੈਂਟ ਦੇ ਦੌਰਾਨ ਹੀ ਉਹਨਾਂ ਨੇ ਆਪਣੀ ਜਾਨ ਗਵਾਈ ਹੈ।
ਇਸ ਮੂਵਮੈਂਟ ਦੇ ਨਾਲ ਹੀ ਜਿਹੜਾ ਆਪਣੇ ਆਪ ਨੂੰ ਉਹ ਲੇਖੇ ਲਾ ਗਿਆ। ਸੋ ਖੁਦ ਜਿਹੜੇ ਨੇ ਇੱਥੇ ਲੋਕ ਪਹੁੰਚੇ, ਨੌਜਵਾਨ ਪਹੁੰਚੇ ਨੇ। ਸ਼ੰਭੂ ਬਾਰਡਰ ਉੱਤੇ ਸ਼ਹਾਦਤ ਨੂੰ ਸਮਰਪਿਤ ਇਹ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਤਮਾਮ ਜਿਹੜੇ ਇੱਥੇ ਕਿਸਾਨ ਨੇ ਹੱਥਾਂ 'ਚ ਮੋਮਬੱਤੀਆਂ ਫੜ ਕੇ ਜਿਹੜਾ ਸ਼ਹਾਦਤ ਨੂੰ ਸਮਰਪਿਤ ਇੱਥੇ ਅੱਜ ਪਹੁੰਚੇ। ਕੀ ਕਹੋ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਮੰਨੂ ਸਾਡੀ ਦਾਤਰੀ, ਅਸੀਂ ਮੰਨਾਂਗੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸੁਹਾਣੇ ਹੋਏ। ਜੇ ਇਹ ਅੱਜ ਵੀ ਮੌਕੇ ਦੀਆਂ ਸਰਕਾਰਾਂ ਇਹ ਸੋਚਦੀਆਂ ਨੇ ਕਿ ਅਸੀਂ ਇੱਕ ਸੁੱਭ ਨੂੰ ਮਿਟਾ ਕੇ ਇਹ ਜਿਹੜਾ ਕਿਸਾਨੀ ਅੰਦੋਲਨ ਆ ਉਸ ਨੂੰ ਸਮਾਪਤ ਕਰ ਸਕਦੇ ਆ, ਤੇ ਇਹ ਇਹਨਾਂ ਦੀ ਬਹੁਤ ਵੱਡੀ ਭੁੱਲ ਆ। ਤੁਸੀਂ ਇਹ ਇਕੱਠ ਦੇਖ ਰਹੇ ਹੋ ਕਿ ਮੌਕੇ ਦੀ ਸਰਕਾਰ ਨੇ ਇੱਕ ਸੁੱਭ ਨੂੰ ਸ਼ਹੀਦ ਕੀਤਾ, ਲੇਕਿਨ ਉਸ ਦੇ ਖਿਲਾਫ ਸੰਗਤਾਂ ਦਾ ਰੋਹ ਬਹੁਤ ਜ਼ਿਆਦਾ ਹੈ ਤੇ ਇਹ ਸਰਕਾਰ ਭੁੱਲ ਜਾਵੇ, ਅਸੀਂ ਸਿਰਫ ਆਪਣੀ ਜਥੇਬੰਦੀ ਦੀ ਉਡੀਕ ਵਿੱਚ ਹਾਂ।
ਹਾਂਜੀ, ਅੱਜ ਜੀ ਅਸੀਂ ਇਹ ਮੋਰਚੇ ਜੋ ਪੰਜ ਸ਼ਹੀਦ ਨੇ ਉਹਨਾਂ ਨੂੰ ਕੈਂਡਲ ਮਾਰਚ ਕਰਕੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਔਰ ਅਹਿਦ ਕਰ ਰਹੇ ਹਾਂ ਜਿੰਨਾ ਮੰਗਾਂ ਮਸਲਿਆਂ ਵਾਸਤੇ ਉਹ ਕਿਸਾਨ ਨੇ ਕਿਸਾਨਾਂ ਦੇ ਮਜ਼ਦੂਰਾਂ ਮੰਗੇ ਮਸਲੇ ਸੀਗੇ, ਉਹਨਾਂ ਨੂੰ ਲੈ ਕੇ ਤੁਹਾਂ ਸ਼ਹਾਦਤਾਂ ਦਿੱਤੀਆਂ, ਤੁਹਾਡੀਆਂ ਸ਼ਹਾਦਤਾਂ ਅਜਾਈਂ ਨਹੀਂ ਜਾਣਗੀਆਂ ਔਰ ਜਿੰਨਾ ਚਿਰ ਤੱਕ ਸਾਡੇ ਮੰਗਾਂ ਦੇ ਮਸਲੇ ਪੂਰੇ ਨਹੀਂ ਹੁੰਦੇ ਓਨਾ ਚਿਰ ਤੱਕ ਲੜਾਂਗੇ। ਅੱਜ ਅਹਿਦ ਲੈ ਗਏ ਆ, ਇਸੇ ਕਰਕੇ ਅੱਜ ਕੈਂਡਲ ਮਾਰਚ ਕੀਤਾ ਗਿਆ।
ਅਸੀਂ ਅੱਜ ਸ਼ੁਭਕਰਨ ਨੂੰ ਕੈਂਡਲ ਮਾਰਚ 'ਚ ਸਾਰੇ ਕਿਸਾਨ ਇਕੱਠੇ ਹੋਏ ਆ ਕਾਲ ਤੇ, ਇੱਕ ਕਾਲ ਤੇ ਅਸੀਂ ਸਾਰੇ ਕਿਸਾਨ ਨੇ ਇਹੀ ਸ਼ੁਭਕਰਨ ਨੂੰ ਕੈਂਡਲ ਮਾਰਚ ਕਰਨ ਵਾਲੇ ਸਰਕਾਰ ਨੂੰ ਜਗਾਉਣ ਵਾਸਤੇ, ਮੋਦੀ ਸਰਕਾਰ ਨੂੰ ਜਗਾਉਣ ਵਾਸਤੇ ਵੀ ਸਾਡੇ ਨੌਜਵਾਨ ਸ਼ਹੀਦੀਆਂ ਕਰ ਰਹੇ ਆ ਗੋਲੀਆਂ ਮਾਰ ਕੇ, ਜਦ ਤੱਕ ਇਹ ਸਾਡੀ ਐਮਐਸਪੀ ਦੇ ਗਰੰਟੀ ਨਹੀਂ ਬਣਾਉਂਦੇ, ਜਦ ਤੱਕ।
ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬ ਸਰਕਾਰ ਹੈ ਜੇ ਰੋਲ ਸਹੀ ਅਦਾ ਕਰ ਦਿੰਦੀ ਜਾਂ ਸਹੀ ਟਾਈਮ ਤੇ ਉਹਨਾਂ ਨੂੰ ਰੋਕ ਲੈਂਦੀ ਅੰਦਰ ਆਉਣ ਤੋਂ, ਤਾਂ ਸ਼ਹਾਦਤਾਂ ਹੀ ਨਾ ਹੁੰਦੀਆਂ, ਗੋਲੀ ਨਾ ਚੱਲਦੀ?
ਹਾਂਜੀ ਹਾਂ, ਇਹ ਵੀ ਤੁਹਾਡੀ ਗੱਲ ਠੀਕ ਹੈ। ਜੇ ਪੰਜਾਬ ਸਰਕਾਰ ਚਾਹੁੰਦੀ ਉਰੇ ਮੂਹਰੇ ਜਿਹੜੀ ਆਪਣੀ ਪੰਜਾਬ ਪੁਲਿਸ ਆ, ਜਿੱਧਰ ਹਰਿਆਣੇ ਵਾਲੇ ਨੇ ਪੁਲਿਸ ਲਾਈ ਵੀ ਆ, ਸਾਡੀ ਪੰਜਾਬ ਪੁਲਿਸ ਲੱਗੀ ਵੀ ਹੁੰਦੀ ਖਨੌਰੀ ਬਾਰਡਰ ਦੇ ਉਰੇ ਤੇ ਸਾਡੇ ਬੱਚੇ ਦਾ ਨੁਕਸਾਨ ਨਹੀਂ ਸੀਗਾ ਹੋਣਾ। ਇਹ ਭਗਵੰਤ ਮਾਨ ਨੂੰ ਵੀ ਅਪੀਲ ਆ ਤੁਹਾਡੇ ਜਰੀਏ ਵੀ ਆਪਣੀ ਜਿਹੜੀ ਪੰਜਾਬ ਪੁਲਿਸ ਪਿੱਛੇ ਲਾਈ ਹੋਈ ਆ ਉਹਨਾਂ ਨੂੰ ਮੂਹਰਾ ਖੜਾਓ ਤਾਂ ਕਿ ਨੌਜਵਾਨਾਂ ਵੀ ਰੁਕਣਗੇ। ਜਦ ਕਾਲ ਆਊਗੀ ਜਥੇਬੰਦੀ ਦੀ, ਫਿਰ ਸਾਰੇ ਇਕੱਠੇ ਹੋ ਕੇ ਕਾਲ ਦੇ ਅੱਗੇ ਜੋ ਵੀ ਸਾਡੇ ਸੰਘਰਸ਼ੀ ਯੋਧੇ ਕਹਿਣਗੇ ਉਹ ਅੱਗੇ ਚੱਲਾਂਗੇ।
ਅੱਜ ਸ਼ੰਭੂ ਬਾਰਡਰ ਦੇ ਉੱਤੇ ਸ਼ੁਭਕਰਨ ਸਮੇਤ ਪੰਜ ਸ਼ਹੀਦਾਂ ਨੂੰ ਜੋ ਇਸ ਧਰਨੇ ਦੌਰਾਨ ਆਪਣੀ ਜਾਨ ਗਵਾ ਬੈਠੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਉਹਨਾਂ ਯਾਦ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਅਤੇ ਇਹ ਮੋਮਬੱਤੀਆਂ ਇਸ ਸ਼ੰਭੂ ਬਾਰਡਰ ਤੇ ਲਾਈਆਂ ਗਈਆਂ ਨੇ ਤਾਂ ਕਿ ਉਹਨਾਂ ਸ਼ਹੀਦਾਂ ਨੂੰ ਜਿੱਥੇ ਯਾਦ ਕੀਤਾ ਜਾਵੇ, ਉੱਥੇ ਸਰਕਾਰਾਂ ਨੂੰ ਇਹ ਮੈਸੇਜ ਵੀ ਦਿੱਤਾ ਜਾਵੇ ਕਿ ਜਿਵੇਂ ਮੋਮਬੱਤੀ ਹਨੇਰੇ 'ਚ ਚਾਨਣੇ ਦਾ ਕੰਮ ਕਰਦੀ ਹੈ, ਉਸ ਤਰੀਕੇ ਨਾਲ ਤੁਹਾਡੀ ਸੋਚ ਦੇ ਵਿੱਚ, ਤੁਹਾਡੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਵੀ ਚਾਨਣਾ ਹੋਵੇ ਤਾਂ ਜੋ ਸਹੀ ਫੈਸਲੇ ਲਿੱਤੇ ਜਾ ਸਕਣ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ Jaspreet Singh Ashk, P T C News, Shambhu border.